ਸਤਿ ਸ਼੍ਰੀ ਅਕਾਲ ਜੀ। ਅੱਜ ਵਾਲੀ ਕਲੈਕਸ਼ਨ ਸਾਰੀ ਹੀ ਪਿਓਰ georgette ਦੀ ਏ। ਇਹ ਵਾਲੇ ਸੂਟ ਆਉਣਗੇ ਜੀ ਵਿਸਕੋਸ georgette ਦੇ। ਪ੍ਰਿੰਟਡ ਸ਼ਰਟ ਆਏਗੀ ਜੀ, ਪਲੇਨ ਬਾਟਮ ਆਏਗੀ, ਇਹਨਾਂ ਦੇ ਨਾਲ ਆਏਗਾ।
georgette ਦਾ ਹੀ ਪ੍ਰਿੰਟਡ ਦੁਪੱਟਾ।
ਤੁਸੀਂ ਦੇਖ ਸਕਦੇ ਜੇ ਜੀ, ਇਹਨਾਂ ਦੇ ਕਲਰ ਬਹੁਤ ਹੀ ਸੋਹਣੇ ਤੇ ਬਹੁਤ ਹੀ ਪਿਆਰੇ ਕਲਰ ਨੇ। ਲਾਈਟ ਡਾਰਕ ਮਿਕਸ ਕਲਰ ਇਹਨਾਂ ਦੇ। ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਹੈ ਤਾਂ ਸਕਰੀਨ ਤੇ ਨੰਬਰ ਮੈਂਸ਼ਨ ਕੀਤਾ ਹੋਇਆ ਹੈ, ਤੁਸੀਂ ਆਰਡਰ ਕਰ ਸਕਦੇ ਜੇ। ਸਟਿਚ, ਅਨਸਟਿਚ, ਤੁਸੀਂ ਕਿਸੇ ਵੀ ਤਰ੍ਹਾਂ ਇਹ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਜੇ। ਢਾਈ ਮੀਟਰ ਸ਼ਰਟ ਦਾ ਫੈਬਰਿਕ ਆਏਗਾ, ਢਾਈ ਮੀਟਰ ਹੀ ਬਾਟਮ ਦਾ ਫੈਬਰਿਕ ਆਏਗਾ।
ਇਹ ਸੂਟ ਆਉਣਗੇ ਜੀ ਪਾਰਟੀ ਵੇਅਰ।
ਪਲੇਨ ਬਾਟਮ ਆਏਗੀ ਜੀ, ਪ੍ਰਿੰਟ ਸ਼ਰਟ ਬਣੀ ਹੋਈ ਏ, ਦੁਪੱਟਾ ਬਹੁਤ ਸੋਹਣਾ ਬਣਿਆ ਹੋਇਆ ਹੈ ਜੀ ਇਹਨਾਂ ਦੇ ਨਾਲ। ਇਹਨਾਂ ਦਾ ਵੀ ਢਾਈ ਮੀਟਰ ਸ਼ਰਟ ਦਾ ਫੈਬਰਿਕ ਆਏਗਾ, ਢਾਈ ਮੀਟਰ ਬਾਟਮ ਦਾ ਫੈਬਰਿਕ ਆਏਗਾ ਜੀ। ਇਹਨਾਂ ਵਿੱਚੋਂ ਵੀ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਹੈ ਤਾਂ ਤੁਸੀਂ ਸਾਨੂੰ ਸਕਰੀਨ ਤੇ ਨੰਬਰ ਮੈਂਸ਼ਨ ਕੀਤਾ ਹੋਇਆ ਹੈ, ਆਰਡਰ ਕਰ ਸਕਦੇ ਜੇ। ਖਾਸ ਕਰਕੇ ਇਹਨਾਂ ਦੇ ਕਲਰ ਦੇਖਿਓ, ਕਲਰ ਬਹੁਤ ਹੀ ਸੋਹਣੇ ਤੇ ਬਹੁਤ ਹੀ ਪਿਆਰੇ ਕਲਰ ਨੇ ਇਹਨਾਂ ਦੇ। ਇਹ ਸੂਟ ਆਉਣਗੇ ਜੀ ਬਨਾਰਸੀ georgette ਦੇ। ਤੁਸੀਂ ਦੇਖ ਸਕਦੇ ਜੇ, ਬਹੁਤ ਹੀ ਸੋਹਣੇ ਤੇ ਬਹੁਤ ਹੀ ਪਿਆਰੇ ਸੂਟ ਬਣੇ ਹੋਏ ਨੇ।